ਕੈਂਡੀਡੇਟ ਬਣਾਉਣ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਗੱਲ ਕਨਵੇ ਕਰਤੀ ਸੀ ਉਹਨੂੰ ਕਿ ਜੇਕਰ ਬਾਈ ਚਾਂਸ ਸਾਡਾ ਬਹੁਜਨ ਸਮਾਜ ਪਾਰਟੀ ਨਾਲ ਕੋਈ ਅਲਾਇੰਸ ਹੁੰਦਾ, ਫਿਰ ਤੁਹਾਨੂੰ ਪਿੱਛੇ ਹਟਣਾ ਪਏਗਾ। ਇਹ ਇੰਨੇ ਹੀ ਸਿੰਸੀਅਰ ਸੀ ਉਹ ਬੀਬੀ ਜੀ ਪ੍ਰਤੀ, ਬੀਬੀ ਸੁਰਜੀਤ ਕੌਰ ਜੀ ਪ੍ਰਤੀ, ਜਿਹੜੇ ਸਾਡੇ ਕੈਂਡੀਡੇਟ ਸੀ। ਤਾਂ ਇਹਨਾਂ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਕੀ ਉਹਨਾਂ ਦੇ ਹੱਕ 'ਚ ਕੋਈ ਇੱਕ ਵੀ ਮੀਟਿੰਗ ਕੀਤੀ? 15 ਦਿਨ ਅਟਕ ਕੇ ਨਹੀਂ ਕੀਤਾ ਜਾ ਸਕਦਾ ਸੀ? ਜੇ ਬੀਬੀ ਜੀ ਉਹਨਾਂ ਦੀ ਮਦਦ ਹੀ ਕਰਨੀ ਸੀ ਤਾਂ ਇਹ ਜਿਹੜਾ ਖਿਲਾਰਾ ਪਾਇਆ, ਉਹ ਵੀ ਜਲੰਧਰ ਦੇ ਵਿੱਚ ਪਾਇਆ। ਉਹ ਕਹਿੰਦਾ ਉਹਨਾਂ ਨੂੰ ਇਹ ਨਹੀਂ ਦਿਖਦਾ ਸੀ ਕਿ ਇਹਦੇ ਨਾਲ ਜਿਹੜਾ ਪਾਰਟੀ, ਜਿਹੜਾ ਕੈਂਡੀਡੇਟ ਤੇ ਅਸਰ ਪਏਗਾ, ਉਹ ਡਿਮੋਰਲਾਈਜ਼ ਹੋਏਗਾ। ਤੁਸੀਂ ਜਿਹੜਾ ਜੋ ਜਲੰਧਰ ਦੇ ਵਿੱਚ ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ ਮੀਟਿੰਗਾਂ ਕਰ ਰਹੇ ਹੋ, ਪੁੱਠਾ ਹੀ ਰਾਗ ਗਾਈ ਜਾਂਦੇ, ਪੁੱਠੀਆਂ ਹੀ ਮੀਟਿੰਗਾਂ ਹੋ ਰਹੀਆਂ ਅੱਜ। ਉਹ ਤਾਂ ਪਾਰਟੀ ਨੂੰ ਕਮਜ਼ੋਰ ਕਰਨ ਲਈ ਮੀਟਿੰਗਾਂ ਹੋ ਰਹੀਆਂ, ਕੈਂਡੀਡੇਟ ਨੂੰ ਸਟਰੋਂਗ ਕਰਨ ਲਈ ਉਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ। ਜਦੋਂ ਅਸੀਂ ਉਹਨਾਂ ਨੂੰ ਕਨਵੇ ਕਰ ਚੁੱਕੇ ਹਾਂ ਕਿ ਸਾਡਾ ਅਲਾਇੰਸ ਹੋਣ ਦੇ ਚਾਂਸਸ ਆ, ਜੇ ਸਾਡਾ ਅਲਾਇੰਸ ਨਾ ਹੋਇਆ ਫਿਰ ਤੁਸੀਂ ਕੈਂਡੀਡੇਟ ਹੋ।
Akali Dal ਦੇ ਇੱਕ ਪਾਸੇ ਦੋ ਧੜੇ ਬਣੇ ਹੋਏ ਨੇ ਤੇ ਦੂਜੇ ਪਾਸੇ ਜਲੰਧਰ ਜਿਮਨੀ ਚੋਣਾਂ ਦੇ ਉਮੀਦਵਾਰ ਨੂੰ ਲੈ ਕੇ ਵੀ ਲਗਾਤਾਰ ਵਿਵਾਦ ਛਿੜਿਆ ਹੋਇਆ ਹੈ। ਜਲੰਧਰ ਜਿਮਨੀ ਚੋਣਾਂ ਦੇ ਵਿੱਚ ਸੁਰਜੀਤ ਕੌਰ ਨੂੰ ਖੜ੍ਹਾ ਕੀਤਾ ਗਿਆ ਸੀ ਤੇ ਇਸ ਤੋਂ ਬਾਅਦ Akali Dal ਦੇ ਵੱਲੋਂ ਉਹਨਾਂ ਦਾ ਸਾਥ ਛੱਡ ਦਿੱਤਾ ਗਿਆ, ਪਰ ਹਾਲੇ ਤੱਕ ਕਿਸੇ ਨੂੰ ਪੂਰੀ ਕਹਾਣੀ ਨਹੀਂ ਪਤਾ। ਸਾਡੇ ਨਾਲ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਜੀ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਕੀ ਪੂਰੀ ਕਹਾਣੀ ਸੀ? ਤੁਸੀਂ ਵੀ ਚੋਣ ਕਮੇਟੀ ਦੇ ਮੈਂਬਰ ਸਨ, ਪਰ ਦੂਜੇ ਪਾਸੇ ਵਿਰੋਧ ਵੀ ਕੀਤਾ ਜਾ ਰਿਹਾ ਹੈ ਕਿ ਜਾਣਬੁੱਝ ਕੇ ਹਟਾਇਆ ਗਿਆ।
ਦੇਖੋ, ਜਲੰਧਰ ਵੈਸਟ ਦੀ ਜਦੋਂ ਵੀ ਬਾਈ ਇਲੈਕਸ਼ਨ ਜਿਹੜੀ ਹੈ ਅਨਾਉਂਸ ਹੋਈ, ਉਸ ਤੋਂ ਬਾਅਦ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਚਾਰ ਮੈਂਬਰੀ ਕਮੇਟੀ ਬਣਾਈ, ਜਿਹਦੇ ਵਿੱਚ ਬੀਬੀ ਜਗੀਰ ਕੌਰ ਜੀ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਔਰ ਜਿਨ੍ਹਾਂ ਨੇ ਇਲੈਕਸ਼ਨ ਹੁਣੇ ਜਿਹੜੀ ਇਲੈਕਸ਼ਨ ਲੜੀ ਸੀ 24 ਦੀ, ਮਿਸਟਰ ਮਹਿੰਦਰ ਸਿੰਘ ਕੇਪੀ ਜੀ ਔਰ ਮੈਨੂੰ ਮੈਂਬਰ ਬਣਾਇਆ ਕਿ ਜਲੰਧਰ ਵੈਸਟ ਦੇ ਲਈ ਲੋਕਲ ਲੀਡਰਸ਼ਿਪ ਨਾਲ ਜਲੰਧਰ ਉਹਨਾਂ ਨਾਲ ਸਲਾਹ ਕਰਕੇ ਤੁਸੀਂ Shiromani Akali Dal ਦਾ ਕੈਂਡੀਡੇਟ ਤੁਸੀਂ ਸਿਲੈਕਟ ਕਰੋ। ਔਰ ਅਸੀਂ ਉਹਦੇ ਲਈ ਫਿਰ ਚਾਰੇ ਹੀ ਮੈਂਬਰ ਔਰ ਜਲੰਧਰ ਦੀ ਲੋਕਲ ਲੀਡਰਸ਼ਿਪ ਅਸੀਂ ਜਲੰਧਰ ਇਕੱਠੇ ਹੋਏ ਔਰ ਉੱਥੇ ਜਿਹੜੇ ਸਾਡੇ ਪਾਰਟੀ ਦੇ ਜਿਹੜੇ ਚਾਹਵਾਨ ਉਮੀਦਵਾਰ ਸੀ ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਗੱਲ ਕੀਤੀ। ਔਰ ਉਸ ਤੋਂ ਬਾਅਦ ਬੀਬੀ ਜੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਫੋਨ ਲਾਇਆ ਹੋਣਾ, ਉਹਨਾਂ ਦਾ ਉਸ ਵੇਲੇ ਉਹਨਾਂ ਨੇ ਜਵਾਬ ਨਹੀਂ ਦਿੱਤਾ, ਪਰ ਅੱਧੇ ਘੰਟੇ ਪੌਣੇ ਘੰਟੇ ਬਾਅਦ ਪ੍ਰਧਾਨ ਜੀ ਦਾ ਫੋਨ ਆਇਆ। ਉਹਨਾਂ ਨੇ ਕਿਹਾ ਵੀ ਸਾਡੇ ਕੋਲ 6-7 ਕੈਂਡੀਡੇਟ ਆ, ਉਹਨਾਂ ਦੇ ਨਾਂ ਦੱਸੇ ਬੀਬੀ ਜੀ ਨੇ। ਉਹਨਾਂ ਨੂੰ ਕਿਹਾ ਵੀ ਤੁਸੀਂ, ਅਸੀਂ ਤੁਹਾਡੀ ਇਹਨਾਂ ਦੀ ਲਿਸਟ ਜਿਹੜੀ ਆ ਤੁਹਾਨੂੰ ਭੇਜ ਦਿੰਦੇ ਹਾਂ। ਔਰ ਉਸੇ ਟਾਈਮ ਪ੍ਰਧਾਨ ਜੀ ਨੇ ਇੱਕ ਗੱਲ ਕਹੀ ਕਿ ਵੀ ਮੈਨੂੰ ਨਾ ਡਾਕਟਰ ਜਸਵੀਰ ਸਿੰਘ ਗੜ੍ਹੀ ਜਿਹੜੇ ਬਹੁਜਨ ਸਮਾਜ ਪਾਰਟੀ punjab ਦੇ ਪ੍ਰਧਾਨ ਆ, ਵੀ ਉਹਨਾਂ ਦਾ ਇਹ ਫੋਨ ਆਇਆ ਕਿ ਅਸੀਂ ਬਾਈ ਇਲੈਕਸ਼ਨ ਜਦੋਂ 22 ਦੇ ਵਿੱਚ ਅਸੀਂ ਇਲੈਕਸ਼ਨ ਲੜਿਆ ਸੀ, ਸਾਡਾ ਅਲਾਇੰਸ ਸੀ ਬੀਐਸਪੀ ਦੇ ਨਾਲ, ਵੀ ਤੁਸੀਂ ਸਾਨੂੰ ਇਹ ਸੀਟਸ ਜਲੰਧਰ ਵੈਸਟ ਸਾਡੇ ਕੋਲ ਸੀ, ਵੀ ਜੇ ਤੁਸੀਂ, ਅਸੀਂ ਚਾਹੁੰਦੇ ਹਾਂ ਕਿ punjab ਦੇ ਭਵਿੱਖ ਦੇ ਲਈ ਕਿ ਅਸੀਂ ਚੰਗਾ ਇੱਕ ਅਲਾਇੰਸ ਬਣਾ ਸਕੀਏ ਨਵੇਂ ਸਿਰੇ ਤੋਂ, ਤਾਂ ਤੁਸੀਂ ਸਾਨੂੰ ਸਮਰਥਨ ਦੇ ਦਿਓ। ਤਾਂ ਇਹ ਗੱਲ ਪ੍ਰਧਾਨ ਜੀ ਨੇ ਬੀਬੀ ਜੀ ਨੂੰ ਕਨਵੇ ਕਰਤੀ ਔਰ ਬੀਬੀ ਜੀ ਨੇ ਵਡਾਲਾ ਸਾਹਿਬ ਨੂੰ, ਮੈਨੂੰ ਔਰ ਮਿਸਟਰ ਮਹਿੰਦਰ ਸਿੰਘ ਕੇਪੀ ਉਹਨਾਂ ਨੂੰ ਕਨਵੇ ਕੀਤੀ ਔਰ ਜਿਹੜੇ ਲੀਡਰਸ਼ਿਪ ਉਹਨਾਂ ਨੂੰ ਵੀ ਕਨਵੇ ਕਰਤੀ। ਔਰ ਉਸ ਵੇਲੇ ਕਹਿੰਦਾ ਬੀਬੀ ਜੀ ਨੇ ਵੀ, ਵਡਾਲਾ ਸਾਹਿਬ ਨੇ ਵੀ, ਅਸੀਂ ਵੀ ਸਾਰੇ ਕਹੇ ਵੀ ਇਹ ਬਹੁਤ ਚੰਗੀ ਗੱਲ ਆ ਜੇਕਰ ਸਾਡਾ ਦੁਬਾਰਾ ਅਲਾਇੰਸ ਹੋ ਜਾਏ, ਕਿਉਂਕਿ ਅਸੀਂ ਬਾਈ ਚਾਂਸ ਚਾਰੇ ਦੁਆਬੇ ਦੇ ਸੀ। ਦੁਆਬੇ ਦੇ ਵਿੱਚ ਕਿਤੇ ਨਾ ਕਿਤੇ ਇਸ ਅਲਾਇੰਸ ਦਾ ਵੱਡਾ ਫਾਇਦਾ ਹੁੰਦਾ Akali Dal ਨੂੰ ਔਰ ਬਹੁਜਨ ਸਮਾਜ ਪਾਰਟੀ ਨੂੰ ਵੀ। ਔਰ ਅਸੀਂ ਸਾਰੇ ਖੁਸ਼ ਸੀ ਕਿ ਇਹ ਚੰਗਾ ਡਿਸੀਜਨ ਆ, ਜੇਕਰ ਅਸੀਂ ਇਕੱਠੇ ਹੋ ਕੇ ਲੜਦੇ ਹਾਂ, ਰਿਜ਼ਲਟ ਜੋ ਮਰਜ਼ੀ ਹੋਵੇ, ਪਰ ਅਸੀਂ ਇੱਕ ਚੰਗਾ ਮੈਸੇਜ ਦੇ ਪਾਵਾਂਗੇ। ਸੋ ਉਹਨਾਂ ਨੇ ਇਹ ਸਾਨੂੰ ਵੀ ਕਨਵੇ ਕੀਤੀ, ਡਿਸਕਸ਼ਨ ਵੀ ਹੋਈ ਔਰ ਜਿਹੜੇ ਚਾਹਵਾਨ ਉਮੀਦਵਾਰ ਸੀ ਉਹਨਾਂ ਨੂੰ ਵੀ ਅਸੀਂ ਕਨਵੇ ਕਰਤਾ ਕਿ ਜੇਕਰ ਕੋਈ ਕੈਂਡੀਡੇਟ ਬਣਦਾ, ਜੇ ਪਾਰਟੀ ਹਾਈ ਕਮਾਂਡ ਕੋਈ ਇੱਦਾਂ ਦਾ ਫੈਸਲਾ ਲੈਂਦੀ ਹੈ, ਤੁਹਾਨੂੰ ਉਹਦੇ ਨਾਲ ਖੜ੍ਹਨਾ ਪਏਗਾ। ਸਭ ਨੇ ਇਹ ਗੱਲ ਕਹੀ ਕਿ ਜੋ ਵੀ ਪਾਰਟੀ ਕਹੇਗੀ ਅਸੀਂ ਉੱਦਾਂ ਹੀ ਕਰਾਂਗੇ। ਔਰ ਬੀਬੀ ਜੀ ਦਾ ਨਾਂ ਆਇਆ, ਪ੍ਰਧਾਨ ਜੀ ਨੇ ਫਾਈਨਲ ਕਰਤਾ। ਜੇਕਰ ਅਸੀਂ ਉਹਨੂੰ ਪਿੱਛੇ ਹੀ ਲੈਣਾ ਸੀ, ਉਹਨਾਂ ਨੂੰ ਪਹਿਲਾਂ ਕੌਨਫੀਡੈਂਸ ਲਿਆ ਗਿਆ, ਕਿਉਂਕਿ ਸਭ ਤੋਂ ਜੇਕਰ ਜਿਹੜੇ ਪਾਰਟੀ ਦੇ ਵਫਾਦਾਰ ਕੋਈ ਸੀਗੇ, ਉਹਨਾਂ 'ਚ ਇੱਕ ਦੋ ਜਿਹੜੇ ਬੰਦੇ ਸੀ ਉਹਨਾਂ 'ਚ ਬੀਬੀ ਜੀ ਵੀ ਸੀ। ਔਰ ਇਸੇ ਕਰਕੇ ਸੀ ਵੀ ਜੇਕਰ ਬਾਈ ਚਾਂਸ ਸਾਨੂੰ ਵਿਡਰਾਅ ਕਰਨਾ ਪਿਆ ਤੇ ਅਸੀਂ ਬਈ ਇਹ ਕਰਾ ਸਕਾਂਗੇ ਈਜ਼ੀਲੀ। ਸੋ ਮੈਨੂੰ ਸਮਝ ਨਹੀਂ ਲੱਗਦੀ ਕਿ ਕੋਈ ਕੱਲ੍ਹ 26 ਤਰੀਕ 3 ਵਜੇ ਤੱਕ ਦਾ ਸਮਾਂ ਸੀ ਕੈਂਡੀਡੇਟ ਵਾਪਸ ਲੈਣ ਦਾ, ਪਰ ਬੀਬੀ ਜੀ ਨੂੰ ਅਸੀਂ 25 ਤਰੀਕ ਨੂੰ ਕਨਵੇ ਕਰਤਾ ਸੀ ਕਿ ਅਸੀਂ ਬਹੁਜਨ ਸਮਾਜ ਪਾਰਟੀ ਦੀ ਅਸੀਂ ਸਪੋਰਟ ਕਰ ਰਹੇ, ਜਿਹੜਾ ਵੀ ਉਹਨਾਂ ਦਾ ਅਧਿਕਾਰਤ ਕੈਂਡੀਡੇਟ ਹੈ, ਔਰ ਤੁਸੀਂ ਕੱਲ੍ਹ ਆਪਣੇ ਪੇਪਰ ਵਾਪਸ ਲੈਣੇ ਆ। ਉਹਨਾਂ ਨੇ ਹਾਂ ਕੀਤੀ। ਔਰ ਉਹਦੀ ਇਹ ਨਹੀਂ ਕਿ ਮੈਂ ਕਹਿ ਰਿਹਾ, ਉਹ ਅਦਰਵਾਈਜ਼ ਜਿਹੜਾ ਵੀ ਕੈਂਡੀਡੇਟ ਹੁੰਦਾ, ਕਦੀ ਜਿੱਦਣ ਤੁਸੀਂ ਕਾਗਜ਼ ਵਾਪਸ ਲੈਣ ਦੀ ਤਰੀਕ ਹੁੰਦੀ ਹੈ, ਕੋਈ ਜਾਂਦਾ ਨਹੀਂ ਦਫ਼ਤਰ ਜੇ ਨਹੀਂ ਲੈਣੇ। ਉਹ ਰਿਟਰਨਿੰਗ ਅਫਸਰ ਕੋਲ 3 ਵਜੇ ਗਏ ਆ। 3 ਵਜੇ ਜਾਣ ਦਾ ਤਾਂ ਸਿੱਧਾ ਸਿੱਧਾ ਮਤਲਬ ਕਿ ਉਹ ਕੋਈ ਕੰਮ ਕਰਨ ਗਏ ਸੀ ਉੱਥੇ, ਉਹਨਾਂ ਦੀ ਸਹਿਮਤੀ ਸੀ ਸਾਡੇ ਨਾਲ। ਔਰ ਜਦੋਂ ਉਹ ਗੱਡੀ 'ਚ ਉਤਰੇ, ਗੱਡੀ ਤੋਂ ਲੈ ਕੇ ਰਿਟਰਨਿੰਗ ਅਫਸਰ ਮਤਲਬ ਮਿੰਟ ਜਾਂ 1.5 ਮਿੰਟ ਦਾ ਲੱਗਦਾ ਪੈਦਲ ਜਾਣ ਲਈ। ਉਹਦੇ ਵਿੱਚ ਕੀ ਹੋਇਆ ਉਹ ਪਤਾ ਨਹੀਂ ਕਿਹਨੇ ਉਹਨਾਂ ਨੂੰ ਕੀ ਕਿਹਾ, ਉਹਨਾਂ ਨੇ ਅੰਦਰ ਜਾ ਕੇ ਜਿਹੜਾ ਫਾਰਮ ਭਰਿਆ ਸੀ, ਜਿਹੜਾ ਸਿਰਫ ਸਾਈਨ ਹੀ ਕਰਨੇ ਸੀ ਉਹਨੇ, ਉਹਨਾਂ ਨੇ ਰਿਫਿਊਜ਼ ਕਰਤਾ ਕਿ ਮੈਂ ਨਹੀਂ, ਮੈਂ ਇਲੈਕਸ਼ਨ ਲੜਨੀ ਹੈ।
ਵਡਾਲਾ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਧੋਖਾ ਕੀਤਾ ਜਾ ਰਿਹਾ ਸੀ ਜਾਂ ਗਲਤ ਸਾਈਨ ਕਰਾਏ ਜਾ ਰਹੇ ਸੀ, ਤੇ ਦੂਜੇ ਪਾਸੇ ਇੱਕ ਹੋਰ ਜਿਹੜੀ ਗੱਲ ਹੈ, ਬੀਬੀ ਜਗੀਰ ਕੌਰ ਦੇ ਵੱਲੋਂ ਕਿਹਾ ਜਾਂਦਾ ਕਿ ਪ੍ਰਧਾਨ ਸੁਖਬੀਰ ਬਾਦਲ ਦੇ ਵੱਲੋਂ ਖੁਦ ਸਾਈਨ ਕੀਤੇ ਗਏ ਸੀ ਤੇ ਉਹਨਾਂ ਨੇ ਖੁਦ ਆਪਣੇ ਸਾਈਨਾਂ ਦਾ ਜਿਹੜਾ ਸਤਿਕਾਰ ਨਹੀਂ ਕੀਤਾ।
ਨਹੀਂ ਨਹੀਂ, ਇਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਪਾਰਟੀ ਪ੍ਰਧਾਨ ਨੇ ਸਾਡੀ ਡਿਊਟੀ ਕੈਂਡੀਡੇਟ ਸਿਲੈਕਟ ਕਰਨ ਲਈ ਲਾਈ ਆ, ਉਹਨਾਂ ਨੂੰ ਟਿਕਟ ਦਿੱਤੀ ਆ, ਪਰ ਟਿਕਟ ਇਸ ਕਰਕੇ ਦਿੱਤੀ ਆ ਕਿ ਇਹ ਸਾਡਾ ਵਫਾਦਾਰ ਦੁਆ ਆ। ਨਾਲ ਨਾਲ ਉਹਨੇ ਇਹ ਗੱਲ ਵੀ ਕਹੀ ਹੈ ਕਿ ਜੇ ਬਾਈ ਚਾਂਸ ਜਿਹੜੀ ਉਹਨਾਂ ਨੇ ਪਹਿਲਾਂ ਹੀ ਕੈਂਡੀਡੇਟ ਬਣਾਉਣ ਤੋਂ ਪਹਿਲਾਂ ਹੀ ਉਹਨਾਂ ਨੇ ਇਹ ਗੱਲ ਕਨਵੇ ਕਰਤੀ ਸੀ ਉਹਨੂੰ ਕਿ ਜੇਕਰ ਬਾਈ ਚਾਂਸ ਸਾਡਾ ਬਹੁਜਨ ਸਮਾਜ ਪਾਰਟੀ ਨਾਲ ਕੋਈ ਅਲਾਇੰਸ ਹੋ ਜਾਂਦਾ ਵੀ ਤੁਹਾਨੂੰ ਪਿੱਛੇ ਹਟਣਾ ਪਏਗਾ। ਪਰ ਇਹ ਤਾਂ ਬੀਬੀ ਜੀ ਨੂੰ ਚਾਹੀਦਾ, ਜੇਕਰ ਉਹਨਾਂ ਨੇ ਕਹਿੰਦਾ ਮਤਲਬ ਇਹ ਗੱਲ ਬੀਬੀ ਜਗੀਰ ਕੌਰ ਜੀ ਨੂੰ ਵੀ ਪਤਾ ਆ, ਇਹ ਵਡਾਲਾ ਸਾਹਿਬ ਨੂੰ ਵੀ ਪਤਾ ਆ। ਪਰ ਇੱਕ ਗੱਲ ਮੈਂ ਸਮਝਦਾ, ਇਹ ਮੈਨੂੰ ਇਹ ਗੱਲ ਸਮਝ ਨਹੀਂ ਲੱਗੀ ਇਹ ਤਾਂ ਕੱਲ੍ਹ ਡਿਸਾਈਡ ਹੋਇਆ ਵੀ ਅਸੀਂ ਉਹਨਾਂ ਨੂੰ ਸਮਰਥਨ 25 ਤਰੀਕ ਨੂੰ ਹੋਇਆ ਨਾ, 25 26 ਨੂੰ ਵੀ ਅਸੀਂ ਉਹਨਾਂ ਨੂੰ ਅਸੀਂ ਸਮਰਥਨ ਦੇ ਰਹੇ ਹਾਂ। ਪਰ ਜੇ ਇਹ ਇੰਨੇ ਹੀ ਸਿੰਸੀਅਰ ਸੀ ਉਹ ਬੀਬੀ ਜੀ ਪ੍ਰਤੀ, ਬੀਬੀ ਸੁਰਜੀਤ ਕੌਰ ਜੀ ਪ੍ਰਤੀ ਜਿਹੜੇ ਸਾਡੇ ਕੈਂਡੀਡੇਟ ਸੀ, ਤਾਂ ਇਹਨਾਂ ਨੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਕੀ ਉਹਨਾਂ ਦੇ ਹੱਕ 'ਚ ਕੋਈ ਇੱਕ ਵੀ ਮੀਟਿੰਗ ਕੀਤੀ? ਜਿਹੜਾ ਅੱਜ ਬੀੜਾ ਚੁੱਕਿਆ ਉਹ ਨਹੀਂ, ਜਿਹਨਾਂ ਨੂੰ ਅਸੀਂ ਕਹਿੰਦੇ ਹਾਂ ਕਿ ਬਈ ਪਾਰਟੀ ਪ੍ਰਧਾਨ ਰਿਜ਼ਾਈਨ ਕਰੇ ਜਾਂ ਫਲਾਨਾ, ਜੋ ਵੀ ਅੱਜ ਉਹ ਗੱਲਾਂ ਕਰ ਰਹੇ ਨੇ, ਉਹਨਾਂ ਨੂੰ ਪੁੱਛੋ ਵੀ ਇਹ 15 ਦਿਨ ਅਟਕ ਕੇ ਨਹੀਂ ਕੀਤਾ ਜਾ ਸਕਦਾ ਸੀ? ਜੇ ਬੀਬੀ ਜੀ ਉਹਨਾਂ ਦੀ ਮਦਦ ਹੀ ਕਰਨੀ ਸੀ ਤਾਂ ਇਹ ਜਿਹੜਾ ਖਲਾਰਾ ਪਾਇਆ ਉਹ ਵੀ ਜਲੰਧਰ ਦੇ ਵਿੱਚ ਪਾਇਆ। ਉਹ ਕਹਿੰਦਾ ਉਹਨਾਂ ਨੂੰ ਇਹ ਨਹੀਂ ਦਿਖਦਾ ਸੀ ਕਿ ਇਹਦੇ ਨਾਲ ਜਿਹੜਾ ਪਾਰਟੀ ਜਿਹੜਾ ਕੈਂਡੀਡੇਟ 'ਤੇ ਅਸਰ ਪਏਗਾ, ਉਹ ਡਿਮੋਰਲਾਈਜ਼ ਹੋਏਗਾ, ਕਿਉਂਕਿ ਮੋਰਲ ਜਿਹੜਾ ਕੈਂਡੀਡੇਟ ਦਾ, ਜਿੱਤ ਹਾਰ ਬਾਅਦ ਦੀ ਗੱਲ ਆ, ਉਹ ਬੜਾ ਹਾਈ ਹੋਣਾ ਚਾਹੀਦਾ। ਔਰ ਉਹਨਾਂ ਨੇ ਤਾਂ ਕੋਈ ਕਸਰ ਛੱਡੀ ਨਹੀਂ। ਤੁਸੀਂ ਜਿਹੜਾ ਜੋ ਜਲੰਧਰ ਦੇ ਵਿੱਚ ਪਾਰਟੀ ਨੂੰ ਕਮਜ਼ੋਰ ਕਰਨ ਦੇ ਲਈ ਮੀਟਿੰਗਾਂ ਕਰ ਰਹੇ ਹੋ ਔਰ ਸਾਨੂੰ ਕਹਿ ਰਹੇ ਹੋ, ਕਹਿੰਦਾ ਮਤਲਬ ਕਿ ਵੀ ਪਾਰਟੀ ਦੀ ਕੈਂਡੀਡੇਟ ਦੀ ਮਦਦ ਨਹੀਂ ਕੀਤੀ।
ਇਹ ਵੀ ਕਿਹਾ ਗਿਆ ਕਿ ਸਿੰਬਲ ਵੀ ਦਿੱਤਾ ਗਿਆ, ਸਿੰਬਲ ਦੇਣ ਤੋਂ ਬਾਅਦ ਵੀ ਫੇਰ ਬਸਪਾ ਦੇ ਨਾਲ ਜਾ ਰਹੇ ਨੇ। ਤੇ ਦੂਜੇ ਪਾਸੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਤਾਂ ਅੱਜ ਵੀ ਬੀਬੀ ਸੁਰਜੀਤ ਕੌਰ ਦੇ ਨਾਲ ਆ ਤੇ ਅਸੀਂ ਲੜਾਂਗੇ ਵੀ ਤੇ ਕੈਂਪਿੰਗ ਵੀ ਕਰਾਂਗੇ ਉਸ।
ਮੈਂ ਉਹੀ ਤਾਂ ਪੁੱਛਦਾ ਵੀ ਅੱਜ ਤੱਕ ਉਹ ਕਿਉਂ ਨਹੀਂ ਖੜ੍ਹੇ, ਕਿਉਂ ਨਹੀਂ ਕੋਈ ਸਿੰਗਲ ਕੋਈ ਉਹਨਾਂ ਦਾ ਕੋਈ ਉਹਨਾਂ ਵੱਲੋਂ ਉਹਨਾਂ ਨੂੰ ਪੋਸਟਰ ਦੇ ਕੋਈ ਮਦਦ ਕੀਤੀ ਗਈ ਹੋਵੇ, ਕੋਈ ਬੈਨਰ ਲਾਉਣ ਲਈ ਜਾਂ ਲੋਕਾਂ ਨੂੰ ਕਨਵਿੰਸ ਕਰਾਉਣ ਲਈ ਕਿ ਤੁਸੀਂ Shiromani Akali Dal ਦੇ ਕੈਂਡੀਡੇਟ ਨੂੰ ਪਾਓ। ਇਹ ਕਦੀ ਉਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ। ਉਹ ਤਾਂ ਪੁੱਠਾ ਹੀ ਰਾਗ ਗਾਈ ਜਾਂਦੇ, ਪੁੱਠੀਆਂ ਹੀ ਮੀਟਿੰਗਾਂ ਹੋ ਰਹੀਆਂ ਅੱਜ। ਉਹ ਤਾਂ ਪਾਰਟੀ ਨੂੰ ਕਮਜ਼ੋਰ ਕਰਨ ਲਈ ਮੀਟਿੰਗਾਂ ਹੋ ਰਹੀਆਂ, ਕੈਂਡੀਡੇਟ ਨੂੰ ਸਟਰੋਂਗ ਕਰਨ ਲਈ ਉਹਨੇ ਇੱਕ ਵੀ ਮੀਟਿੰਗ ਨਹੀਂ ਕੀਤੀ। ਔਰ ਬਾਕੀ ਰਹੀ ਗੱਲ, ਜਦੋਂ ਉਹਨੂੰ ਟਿਕਟ ਦਿੱਤੀ ਹੈ ਤਾਂ ਉਹ ਤਾਂ ਨੈਚੁਰਲ ਹੈ ਕਿ ਪਾਰਟੀ ਪ੍ਰਧਾਨ ਦਿੰਦਾ ਸਾਈਨ ਕਰਕੇ। ਪਾਰਟੀ ਪ੍ਰਧਾਨ ਨੇ ਕਦੋਂ ਕਿਹਾ ਸੀ ਕਿ ਬਈ ਤੁਸੀਂ ਸਾਡੇ ਬਈ, ਮੈਂ ਪਹਿਲਾਂ ਵੀ ਕਿਹਾ, ਜਦੋਂ ਅਸੀਂ ਉਹਨਾਂ ਨੂੰ ਕਨਵੇ ਕਰ ਚੁੱਕੇ ਹਾਂ ਕਿ ਸਾਡਾ ਅਲਾਇੰਸ ਹੋਣ ਦੇ ਚਾਂਸਸ ਆ, ਜੇ ਸਾਡਾ ਅਲਾਇੰਸ ਨਾ ਹੋਇਆ ਫਿਰ ਤੁਸੀਂ ਕੈਂਡੀਡੇਟ ਹੋ। ਗੱਲ ਵੋਟਾਂ ਦੀ ਨਹੀਂ ਹੈ, ਗੱਲ ਕਿਸੇ ਨਾਲ ਖੜ੍ਹਨ ਦੀ ਹੈ। ਅਸੀਂ ਜਦੋਂ ਪਾਰਟੀ ਪ੍ਰਧਾਨ ਨੇ ਉਹਨਾਂ ਨੂੰ ਟਿਕਟ ਦਿੱਤੀ ਤਾਂ ਉਹਨਾਂ ਨਾਲ ਖੜ੍ਹੇ ਸੀ। ਜਦੋਂ ਸਾਡਾ ਅਲਾਇੰਸ ਹੋ ਗਿਆ, ਸਾਨੂੰ ਨੈਚੁਰਲੀ ਅਸੀਂ ਕਿਸ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਇਕੱਠੇ ਹੋ ਕੇ ਤੁਰਨਾ, ਤਾਂ ਫਿਰ ਸਾਡੇ ਕੈਂਡੀਡੇਟ ਨੂੰ ਜਿਸ ਪਾਰਟੀ ਨੇ ਕਿਸੇ ਦਾ ਸਮਰਥਨ ਕਰਨਾ ਉਹਦਾ ਕੈਂਡੀਡੇਟ ਹੀ ਬੈਠੇਗਾ। ਉਹ ਬੀਬੀ ਜੀ ਨੂੰ ਬੈਠਣਾ ਚਾਹੀਦਾ ਸੀ, ਉਹ ਕਿਤੇ ਨਾ ਕਿਤੇ।
ਡਾਕਟਰ ਸਾਹਿਬ, ਪਰ ਇਹ ਨਹੀਂ ਲੱਗਦਾ ਕਿ ਇਹਨਾਂ ਮੀਟਿੰਗਾਂ ਦੇ ਚੱਲਦੇ ਤੇ ਧੜੇਬੰਦੀ ਦੇ ਚੱਲਦੇ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਉਮੀਦਵਾਰ ਕਮਜ਼ੋਰ ਹੋਵੇਗਾ?
ਮੈਂ ਤਾਂ ਇਹੀ ਕਿਹਾ ਵੀ ਜਿਹੜੇ ਕਹਿ ਰਹੇ ਆ ਕਿ ਪਾਰਟੀ ਨੇ ਉਹਨਾਂ ਨੂੰ ਕਮਜ਼ੋਰ ਕੀਤਾ, ਕਮਜ਼ੋਰ ਤਾਂ ਉਹ ਕਰ ਰਹੇ ਆ। ਜੇਕਰ ਉਹ ਪਾਰਟੀ ਦੇ ਹਿੱਤ 'ਚ ਹੁੰਦੇ, ਬੀਬੀ ਜੀ ਦੇ ਹਿੱਤ 'ਚ ਹੁੰਦੇ, ਤਾਂ ਉਹ ਘੱਟ ਤੋਂ ਘੱਟ 10 ਜੁਲਾਈ ਤੱਕ ਇਹਨਾਂ ਚੀਜ਼ਾਂ ਨੂੰ ਪੋਸਟਪੋਨ ਕਰ ਸਕਦੇ ਸੀ। ਤੇ ਕਿਹੜਾ ਕੋਈ ਮੂਹਰੇ ਗਾਹਾਂ ਬਹੁਤ ਵੱਡਾ ਪਹਾੜ ਢਹਿਆ ਸੀ ਕਿ ਜੇ ਅਸੀਂ ਹੁਣੇ ਪ੍ਰਧਾਨ ਜੀ ਦਾ ਰਿਜ਼ਾਈਨ ਲੈਣਾ, ਹੁਣੇ ਪਾਰਟੀ ਦੇ ਵਿੱਚ ਉਹਨੂੰ ਚੰਗਾ ਕਰਨ ਲਈ ਗੱਲਾਂ ਕਰਨੀਆਂ। ਇਹ 5-10 ਦਿਨ ਅਟਕ ਕੇ ਵੀ ਕੀਤੀਆਂ ਜਾ ਸਕਦੀਆਂ ਸੀ। ਪਰ ਉਹਨਾਂ ਦਾ ਮਕਸਦ ਜਿਹੜਾ ਨਾ ਤਾਂ ਉਹ ਕੈਂਡੀਡੇਟ ਆ, ਨਾ ਮਕਸਦ ਉਹਨਾਂ ਦਾ ਕੋਈ Akali Dal 'ਚ ਸੁਧਾਰ ਲਿਆਉਣ ਦਾ ਆ। ਉਹਨਾਂ ਦਾ ਮੈਂ ਸਮਝਦਾ ਮਕਸਦ ਸਿਰਫ ਤੇ ਇੰਨਾ ਕਿ ਇੰਨਾ ਹੀ ਆ ਕਿ ਉਹਨਾਂ ਨੂੰ ਕੋਈ ਚੰਗਾ ਥਾਂ ਮਿਲਦੀ ਕਿ ਨਹੀਂ ਮਿਲਦੀ, ਔਰ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਕੀ ਸੋਚਦੇ ਆ।
ਹੁਣ Akali Dal ਆਪਣਾ ਚੋਣ ਨਿਸ਼ਾਨ ਛੱਡ ਕੇ ਬਸਪਾ ਦਾ ਸਾਥ ਦੇਵੇਗਾ ਜਲੰਧਰ 'ਚ?
ਉਹ ਤਾਂ ਅੱਜ ਡਾਕਟਰ ਚੀਮਾ ਸਾਹਿਬ ਨੇ ਵੀ ਇਹ ਕੀਤਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਭੂੰਦੜ ਸਾਹਿਬ ਦੀ ਡਿਊਟੀ ਲਾਈ ਸੀ ਤੇ ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਜੋ ਵੀ ਫੈਸਲਾ ਲੈਣਾ ਪਾਰਟੀ ਦੇ ਲੀਡਰ ਸਾਹਿਬਾਨ ਨਾਲ ਸਲਾਹ ਕਰਕੇ ਲੈ ਲਓ। ਔਰ ਕੱਲ੍ਹ ਅਸੀਂ ਇਹ, ਕਿਉਂਕਿ ਭੈਣ ਕੁਮਾਰੀ ਮਾਇਆਵਤੀ ਜੀ ਨੇ ਉੱਪਰੋਂ ਕਰਨਾ ਹੁੰਦਾ, ਪੰਜਾਬ ਦੇ ਪ੍ਰਧਾਨ ਨਹੀਂ ਕਰ ਸਕਦੇ। ਉਹਨਾਂ ਦੇ ਜਿਹੜੇ ਇੰਚਾਰਜ ਨੇ ਮਿਸਟਰ ਬੈਨੀਪਾਲ ਜੀ, ਉਹ ਲਖਨਊ ਕੱਲ੍ਹ ਉਹਨਾਂ ਦੀ ਭੈਣ ਜੀ ਨਾਲ ਮੀਟਿੰਗ ਹੋਈ। ਭੈਣ ਜੀ ਨੇ ਮੰਨਿਆ ਕਿ ਸਾਨੂੰ ਸਮਰਥਨ ਦਿਓ, ਅਸੀਂ ਇਨ ਫਿਊਚਰ ਵੀ ਇਕੱਠੇ ਹੋ ਕੇ ਚੱਲ ਸਕਦੇ ਹਾਂ, ਕਿਉਂਕਿ ਇਸ ਬਹੁਜਨ ਸਮਾਜ ਪਾਰਟੀ Akali Dal ਦੀ ਇਕੱਲਿਆਂ ਦੀ ਲੋੜ ਨਹੀਂ, ਇਹ ਪੰਜਾਬ ਦੀ ਲੋੜ ਆ। ਕਿਉਂਕਿ ਅੱਜ ਪੰਜਾਬ ਬੇਸ਼ੱਕ ਪਿਛਲੀ ਵਾਰੀ ਕੈਪਟਨ ਸਾਹਿਬ ਨੇ ਝੂਠ ਬੋਲ ਕੇ ਹੱਥ 'ਚ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨੂੰ ਕਿਹਾ ਮੈਂ 4 ਹਫ਼ਤੇ 'ਚ ਨਸ਼ੇ ਬੰਦ ਕਰ ਦੂੰਗਾ, ਮੈਂ ਕਿਸਾਨਾਂ ਦੇ ਮਜ਼ਦੂਰਾਂ ਦੇ 100% ਕਰਜ਼ੇ ਮਾਫ ਕਰ ਦੂੰਗਾ, ਘਰ ਘਰ ਨੌਕਰੀਆਂ ਦੇ ਦੂੰਗਾ, ਉਹ ਨਹੀਂ ਕਰਕੇ ਗਏ। ਔਰ ਉਸ ਤੋਂ ਬਾਅਦ ਜਿਹੜੀ ਆ ਇਹ ਬਦਲਾਅ ਵਾਲੀ ਸਰਕਾਰ ਆਈ ਆ, ਇਹਨਾਂ ਨੇ ਜਿੰਨੇ ਵੀ ਵਾਅਦੇ ਕੀਤੇ ਸੀ ਇਹਨਾਂ ਨੇ ਕੋਈ ਪੂਰਾ ਨਹੀਂ ਕੀਤਾ। ਸੋ ਮੈਂ ਸਮਝਦਾ ਕਿ ਉਹ ਜਿਹੜੀ ਭੈਣ ਜੀ ਦੀ ਸੋਚ ਆ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਆ ਕਿ ਅਸੀਂ ਪੰਜਾਬ ਨੂੰ ਤਰੱਕੀਆਂ ਵੱਲ ਲੈ ਕੇ ਜਾਣਾ, ਪੰਜਾਬ ਦੇ ਲੋਕਾਂ ਨਾਲ ਉਹ ਕਮਿਟਮੈਂਟ ਕਰਨੀ ਜਿਹੜੀ ਉਹਨਾਂ ਦੀ ਬਿਹਤਰੀ ਲਈ ਹੋਵੇ, ਪੰਜਾਬ ਨੂੰ ਅੱਗੇ ਲਿਜਾਣ ਲਈ ਹੋਵੇ ਔਰ ਜੋ ਲੋਕ ਚਾਹੁੰਦੇ ਹੋਣ। ਉਹ ਸਭ ਤੋਂ ਵੱਡੀ ਗੱਲ ਆ ਜਿਹੜੀ ਸਾਡੇ 'ਚ ਆਪਸੀ ਭਾਈਚਾਰਾ ਜਿਹੜਾ ਵੱਖ-ਵੱਖ ਧਰਮਾਂ ਦੇ ਵਿੱਚ, ਵੱਖ-ਵੱਖ ਕਾਸਟਾਂ ਦੇ ਵਿੱਚ ਜਿਹੜਾ ਆਪਸੀ ਭਾਈਚਾਰੇ ਦੇ ਵਿੱਚ ਕਿਤੇ ਨਾ ਕਿਤੇ ਕੁੜੱਤਣ ਆ ਰਹੀ ਆ, ਉਹਨੂੰ ਜੇਕਰ ਉਹਦੀ ਪੂਰਤੀ ਲਈ, ਉਹਨੂੰ ਚੰਗਾ ਕਰਨ ਦੇ ਲਈ, ਪੰਜਾਬ ਨੂੰ ਬਚਾਉਣ ਦੇ ਲਈ ਮੈਂ ਸਮਝਦਾ ਕਿ ਇਹ ਅਲਾਇੰਸ ਇੱਕ ਵਧੀਆ ਬਦਲ ਹੋ ਸਕਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਹੁਣ ਪੂਰਨ ਤੌਰ ਤੇ Akali Dal ਦੇ ਵੱਲੋਂ ਬਸਪਾ ਨੂੰ ਸਮਰਥਨ ਜਿਹੜਾ ਹੈ ਉਹ ਦੇ ਦਿੱਤਾ ਗਿਆ ਹੈ। ਜਲੰਧਰ ਜਿਮਨੀ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਨਾਲ ਹੁਣ Akali Dal ਖੜੀ ਹੋਵੇਗੀ ਤੇ ਦੂਜੇ ਪਾਸੇ ਜਿਹੜੀ ਦੂਸਰਾ ਧੜਾ ਹੈ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਬੀਬੀ ਸੁਰਜੀਤ ਕੌਰ ਦੇ ਨਾਲ ਖੜੇ ਹੋਵਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਲੰਧਰ ਜਿਮਨੀ ਚੋਣਾਂ ਦੇ ਵਿੱਚ ਕਿਸ ਦਾ ਨਤੀਜਾ ਵਧੀਆ ਰਹਿੰਦਾ ਹੈ, ਕਿਉਂਕਿ ਇੱਕ ਪਾਸੇ Akali Dal ਦੇ ਹੁਣ ਦੋ ਧੜੇ ਜਿਹੜੇ ਆ ਸਾਹਮਣੇ ਖੜੇ ਨੇ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Chandigarh.